ਨਾਅਰੇਬਾਜ਼ੀ ਕਰੋ ਇੱਥੇ।
ਬੰਦ ਕਰੋ, ਬੰਦ ਕਰੋ, ਬੰਦ ਕਰੋ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮਸੀਹ ਏਕਤਾ ਜਿੰਦਾਬਾਦ! ਮਸੀਹ ਏਕਤਾ ਜਿੰਦਾਬਾਦ! ਦੋਸ਼ੀਆਂ ਨੂੰ ਗ੍ਰਿਫਤਾਰ ਕਰੋ! ਦੋਸ਼ੀਆਂ ਨੂੰ ਗ੍ਰਿਫਤਾਰ ਕਰੋ! ਮਸੀਹ ਏਕਤਾ ਜਿੰਦਾਬਾਦ! ਮਸੀਹ ਏਕਤਾ ਜਿੰਦਾਬਾਦ!
ਥੱਲੇ।
ਪਿੱਛੇ ਹੋ ਭਾਈ।
ਚੇਅਰਮੈਨ ਸਾਹਿਬ।
ਸਾਜੀ ਕਾਲ ਤਾਂ ਆਪਾਂ ਦਿੱਤੀ ਹੈ 27 ਨੂੰ, ਪਰ ਵੇਖੋ 23 ਦਿਨ ਬੀਤ ਜਾਣ ਦੇ ਬਾਵਜੂਦ ਵੀ ਨਾ ਪ੍ਰਸ਼ਾਸਨ ਨੇ ਕੋਈ ਮਦਦ ਕੀਤੀ ਹੈ, ਨਾ ਪੰਜਾਬ ਸਰਕਾਰ ਨੂੰ। ਅਪੀਲ ਕਰਦਾ ਵਾਂ ਵੀ ਉਹਨਾਂ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜ ਕੇ ਗ੍ਰਿਫਤਾਰ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਇਹਦੇ ਸਿੱਟੇ ਬਹੁਤ ਮਾੜੇ ਨਿਕਲਣਗੇ। ਵੇਖੋ, ਸਾਡੇ ਭਾਈਚਾਰੇ 'ਚ ਬਹੁਤ ਦੁੱਖ ਹੈ ਇਹ ਗੱਲ ਦਾ। ਸਾਡੇ ਪ੍ਰਭੂ ਯਿਸੂ ਮਸੀਹ ਦੇ ਸਟੈਚੂ, ਮਾਂ ਮਰੀਅਮ ਦੇ ਸਟੈਚੂ ਕਲਮ ਕੀਤੇ ਗਏ ਔਰ ਚਰਚ ਦੀ Patti Church 'ਚ ਆਪਾਂ ਆਏ ਆ, ਗੱਡੀ ਨੂੰ ਜਲਾਇਆ ਗਿਆ। ਅੱਜ ਤੱਕ ਇਹਦਾ ਕੋਈ ਸਾਨੂੰ ਇਨਸਾਫ ਨਹੀਂ ਮਿਲਿਆ। ਸਾਡੇ ਭਾਈਚਾਰੇ ਵਿੱਚ ਇਹ ਗੱਲ ਦਾ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ ਵਾ। ਮੈਂ ਪੰਜਾਬ ਸਰਕਾਰ ਨੂੰ ਚੇਤਾਵਨੀ ਵੀ ਦੇਣਾ, ਨਾਲ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦੇਣਾ ਵੀ ਇਹਨਾਂ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ, ਨਹੀਂ ਤੇ ਸਾਡਾ ਭਾਈਚਾਰਾ ਨੂੰ ਸੜਕਾਂ ਦੇ ਉਤਰਨ ਲਈ ਮਜਬੂਰ ਹੋਣਾ ਪਏਗਾ ਤੇ ਆਉਣ ਵਾਲੇ ਸਮੇਂ ਵਿੱਚ ਇਹਦੇ ਸਿੱਟੇ ਬਹੁਤ ਹੀ ਮਾੜੇ ਨਿਕਲਣਗੇ ਔਰ ਇਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਹੋਵੇਗੀ।
ਸਰਕਾਰ ਵੱਲੋਂ ਤਾਂ ਐਸਆਈਟੀ ਦਾ ਗਠਨ ਵੀ ਕੀਤਾ ਗਿਆ। ਕੀ ਗੱਲ, ਐਸਆਈਟੀ ਦੇ ਗਠਨ ਤੇ ਤੁਹਾਨੂੰ ਯਕੀਨ ਨਹੀਂ ਹੈ?
ਭਾਜੀ, ਅੱਜ ਤੱਕ ਕੋਈ ਰਿਸਪੌਂਸ ਹੀ ਨਹੀਂ ਮਿਲਿਆ, 23 ਦਿਨ ਹੋ ਗਏ ਆ। ਕੋਈ ਇਹਦਾ ਵੇਖੋ, ਇਹ ਵੀਡੀਓਗ੍ਰਾਫੀ ਮਿਲੀ ਆ, ਉਹਦਾ ਵੀਡੀਓ ਰਿਕਾਰਡਿੰਗ ਵੀ ਹੋਈ ਆ ਬੰਦਿਆਂ ਦੀ, ਦੋਸ਼ੀ ਗ੍ਰਿਫਤਾਰ ਨਹੀਂ ਹੋਏ। ਕੀ ਗੱਲ, ਉਹਨਾਂ ਸਕ੍ਰੈਚ ਨਹੀਂ ਹੋ ਸਕਦੇ? ਕਿੰਨੇ ਦਿਨ ਹੋ ਗਏ ਆ? 23 ਦਿਨ ਹੋ ਗਏ ਆ। ਕਿੰਨੇ ਦਿਨ ਦਾ ਆਪਾਂ ਸਮਾਂ ਦਿੱਤਾ ਜੀ? ਆਪਾਂ ਸ਼ਾਂਤਮਈ ਆ, ਪ੍ਰਭੂ ਯਿਸੂ ਮਸੀਹ ਨੂੰ ਮੰਨਦੇ ਆ। ਸਾਡੀ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਸ਼ਾਂਤਮਈ ਨਾਲ ਆਪਾਂ ਰਹਿੰਦੇ ਆ, ਠੀਕ ਹੈ ਜੀ। ਸਾਡੇ ਚਰਚਾਂ 'ਚ ਇਹੀ ਪ੍ਰਚਾਰ ਸਾਡੇ ਧਰਮ ਗੁਰੂ ਗੁਰੂ ਦਿੰਦੇ ਆ ਵੀ ਸ਼ਾਂਤੀ ਦਾ ਸੰਦੇਸ਼ ਦਿੰਦੇ ਆ ਸਾਨੂੰ।
ਜੇ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਦੋਸ਼ੀ ਫੜੇ ਜਾਂਦੇ ਤੇ ਅਗਲਾ ਐਕਸ਼ਨ ਕੀ ਹੈ ਤੁਹਾਡਾ ਜੀ?
ਅਗਲਾ ਐਕਸ਼ਨ ਸਾਡਾ ਇਹੀ ਹੈ ਜੀ, ਆਉਣ ਵਾਲੇ ਸਮੇਂ 'ਚ ਫਿਰ ਇਹਦਾ ਰਿਜ਼ਲਟ ਫਿਰ ਮਾੜਾ ਨਿਕਲੇਗਾ, ਅਸੀਂ ਸੜਕਾਂ ਤੇ ਉਤਰਾਂਗੇ।
ਮੰਗ ਪੱਤਰ ਇਹ ਆ ਜੀ ਕਿ ਸਾਡੀ ਜਿਹੜੀ ਮਸੀਹ ਕੌਮ ਆ, ਮਸੀਹ ਨੂੰ ਜਿੰਨੇ ਮੰਨਣ ਵਾਲੇ ਨੇ, ਬਹੁਤ ਰਮਾਮਤੀ ਤੇ ਸੰਦੇਸ਼ ਜਿਹੜਾ ਚੰਗਾ ਦਿੰਦੇ ਨੇ ਵੀ ਸਾਡਾ ਕਦੇ ਗੜਬੜ ਨਾ ਹੋ ਜੇ। ਹੁਣ ਇਹਨਾਂ ਦੋਸ਼ੀਆਂ ਨੂੰ ਅਜੇ ਸਿੱਧਾ ਉਹਨਾਂ ਹੱਥ ਨਹੀਂ ਲਾਇਆ। ਅਸੀਂ ਡੇਰਾ ਬਾਬਾ ਨਾਨਕ ਤੋਂ ਆਏ ਹਾਂ, ਧਰਮਕੋਟ ਤੋਂ। ਦੋਸ਼ੀਆਂ ਨੂੰ ਅਜੇ ਸਿੱਧਾ ਫੜਿਆ ਨਹੀਂ ਗਿਆ, ਕੋਈ ਗੱਲ ਨਹੀਂ ਬਾਤ ਨਹੀਂ। ਮਾਹੌਲ ਨੂੰ ਗਲਤ ਕਰਨ ਲਈ ਆ ਜਿਹੜੀ ਫਰਾਂਸ ਨਾਲ ਜੋ ਸਰਕਾਰ ਅੱਜ ਕੱਲ੍ਹ ਚੱਲ ਰਹੀ ਆ, ਇਹ ਮਾਹੌਲ ਨੂੰ ਗਲਤ ਕਰਨ ਦੇ ਨੇ। ਇਹ ਨਾ ਮਾਹੌਲ ਨਾ ਗਲਤ ਹੋਏ, ਇਹ ਸਾਂਭ ਜਾਣ ਕੰਮ ਨੂੰ। ਜੇ ਮਾਹੌਲ ਤਾਂ ਗਲਤ ਹੋ ਗਿਆ ਤੇ ਸਾਂਭਿਆ ਨਹੀਂ ਜਾ ਸਕਣਾ। ਇਹ ਕਰਕੇ ਵੀ ਲੋਕ ਬਹੁਤ ਤੰਗ ਹੋ ਗਏ ਨੇ। ਜੋ ਸਾਡੇ ਕਿਸੇ ਪਿਓ ਦੇ ਜਾਂ ਮਾਂ ਨੂੰ ਗਾਲ ਕੱਢੇ ਨਾ, ਤਾਂ ਸਿਰ ਸਿੱਧਾ ਲਾਹੁਣ ਜਾਂਦਾ ਜਾਂਦਾ ਆ। ਹੁਣ ਸਾਡੀ ਮਾਤਾ ਮਰੀਅਮ ਦਾ ਇਹਨਾਂ ਸਿਰ ਕੱਟ ਕੇ ਲੈ ਗਏ, ਫਾਦਰ ਸਾਹਿਬ ਪ੍ਰਭੂ ਯਿਸੂ ਮਸੀਹ ਦੇ ਸਿਰ ਕੱਟੇ, ਉਹ ਆਪਣਾ ਜਿਹੜੀ ਗੱਡੀ ਆ ਸਾੜੀ ਗਈ। ਮਾਹੌਲ ਨੂੰ ਬਹੁਤ ਗਲਤ ਕਰ ਰਹੇ ਨੇ। ਸਾਡੀ ਜਿਹੜੀ ਮਸੀਹ ਕੌਮ ਆ, ਇਹ ਕਿਤੇ ਸਿਰ ਨਹੀਂ ਆਉਂਦੀ। ਗੁਰਦੁਆਰਿਆਂ 'ਤੇ ਜਾਂਦੇ ਨੇ ਜਾਂ ਮੰਦਰਾਂ ਜਾਂਦੇ ਕੋਈ ਜਾਂ ਮਸੀਤਾਂ, ਜਿੱਥੇ ਵੀ ਜਾਂਦੇ ਨੇ, ਕਿਸੇ ਨੂੰ ਇਹ ਨਹੀਂ ਆਂਦੇ ਵੀ ਤੁਹਾਡੀ ਕਿਤੇ ਡੱਕ ਲਿਆ ਜਾਂ ਅਜੇ ਦਾ ਸਾਡੀ ਇਹ ਸ਼ਿਕਾਇਤ ਸੁਣਨ ਵੀ ਮਸੀਹ ਬਰਾਦਰੀ ਨੇ, ਮਸੀਹ ਕੌਮ ਨੇ ਇਹਦੇ ਉੱਤੇ ਕੋਈ ਡੱਸ ਲਾਈ ਆ ਤਦ। ਪਰ ਸਾਡੇ ਉੱਤੇ ਕਿਉਂ ਹਮਲੇ ਹੁੰਦੇ ਨੇ? ਇਹ ਕਰਕੇ ਹੁੰਦੇ ਆ ਵੀ ਸਾਡੇ ਜਿਹੜੇ ਗੁਰੂ ਨੇ, ਫਾਲ ਸਾਹਿਬ ਨੇ ਜਾਂ ਸਿਸਟਰਾਂ ਨੇ ਜਾਂ ਬਾਊਨਾਥ ਨੇ, ਸਾਡੇ ਜਿਹੜੇ ਕੌਮੀ ਨੇ, ਸਾਡੇ ਗੁਰੂ, ਉਹ ਸਾਨੂੰ ਇਹ ਦੱਸ ਦਿੰਦੇ ਵੀ ਤੁਹਾਂ ਇਹ ਹੱਥ ਨਹੀਂ ਉਠਾਉਣਾ। ਕਿਉਂ? ਅਮਨ ਸ਼ਾਂਤੀ ਦਾ ਇੱਥੇ ਰੱਖਣਾ ਹੈ ਮਾਹੌਲ। ਕਿਉਂ ਰੱਖਣਾ ਆ? ਵੀ ਜੇ ਕਰਨ ਵਾਲਾ ਤੇ ਉਹ ਦੋਸ਼ੀ ਜਿਹੜਾ ਪਤਾ ਨਹੀਂ ਕੌਣ ਆ ਤੇ ਕੌਣ ਨਹੀਂਗਾ। ਇੱਥੇ ਜੇ ਲੜਾਈ ਚੱਲ ਪਈ ਤੇ ਬੇਦੋਸ਼ੇ ਮਾਰੇ ਜਾਣਗੇ। ਇਸ ਕਰਕੇ ਅਸੀਂ ਬਹੁਤ ਜ਼ਿਆਦਾ ਪ੍ਰਭੂ ਯਿਸੂ ਮਸੀਹ ਦੇ ਅਸੀਂ ਔਲਾਦ ਹਾਂ, ਅਸੀਂ ਔਲਾਦ ਹੀ ਬਣ ਕੇ ਰਹਿਣਾ ਆ। ਅਸੀਂ ਗੁਰੂਆਂ ਨੂੰ ਮੰਨਦੇ ਆ। ਜਿਸ ਤਰ੍ਹਾਂ ਸਾਨੂੰ ਹੁਕਮ ਕਰਦੇ ਨੇ ਬਾਦਲ ਸਾਹਿਬ, ਉਸੇ ਵੇਲੇ ਬੰਦ ਹੋ ਜਾਣੇ ਆ। ਪਿੱਛੋਂ ਤੇ ਬੜੇ ਅਸੀਂ ਤੰਗੀ ਵਿੱਚ ਆਉਣੇ ਆ ਵੀ ਇਹ ਕਰ ਦੇਣਾ। ਜਦੋਂ ਸਾਡੀ ਬਾਣੀ ਪ੍ਰਚਾਰ ਸੁਣਾਉਂਦੇ ਸਾਡੀ ਬਾਣੀ ਦਾ, ਉਦੋਂ ਸਾਡੇ ਦਿਲ ਨਰਮ ਹੋ ਜਾਂਦੇ ਨੇ। ਅਜੇ ਜਿਹੜੇ ਜਦ ਦੋਸ਼ੀ ਨੇ, ਉਹਨਾਂ ਨੂੰ ਨਾ ਚਲੋ ਇਹ ਮਾਫ ਕਰ ਦਈਏ। ਇਹ ਕਰਕੇ ਇਹ ਜਿਹੜਾ ਮੰਗ ਪੱਤਰ ਆ ਜਾਂ ਦੇਣਾ ਹਾਂ, ਮੰਨਣ ਦੇਣਾ ਹਾਂ, ਸਾਡਾ ਛੇਤੀ ਤੋਂ ਛੇਤੀ ਪਹੁੰਚਾਇਆ ਜਾਣ। ਸਰਕਾਰ ਨੂੰ ਆਖਿਆ ਜਾਏ ਵੀ ਛੇਤੀ ਛੇਤੀ ਦੋਸ਼ੀ ਫੜ ਲਓ, ਨਹੀਂ ਤਾਂ ਮਾਹੌਲ ਗਲਤ ਹੋ ਗਿਆ ਤੇ ਮਾਹੌਲ ਨੂੰ ਸਾਂਭਣ ਵਾਲਾ ਕੋਈ ਨਹੀਂ ਬਣੇਗਾ। ਇਹਨਾਂ ਗੱਲਾਂ ਨਾਲ ਸਾਹਮਣੇ ਦਿੱਤਾ ਯਿਸੂ ਮਸੀਹ ਦਾ ਧੰਨਵਾਦ ਕਰਨਾ ਤੇ ਇੱਕ ਨਾਰਾ ਮਾਰਨਾ, ਹਾਲੇਲੂਇਆ।
ਦੇਖੋ ਜੀ, ਤੁਹਾਨੂੰ ਪਿਛਲੇ ਦਿਨਾਂ 'ਚੋਂ ਇਸ ਗੱਲ ਦਾ ਤੇ ਪਤਾ ਹੀ ਆ ਕਿ ਪੰਜਾਬ ਵਿੱਚ ਕ੍ਰਿਸਚਨ ਮਾਈਨੋਰਟੀ ਦੇ ਜੋ ਸਾਡੇ ਚਰਚਾਂ ਦੇ ਉੱਤੇ ਅੱਤਿਆਚਾਰ ਹੋ ਰਹੇ ਆ, ਜੋ ਬੇਅਦਬੀਆਂ ਹੋਈਆਂ, ਕਿਉਂਕਿ ਉਹਦਾ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਇਸ ਕਰਕੇ ਅਸੀਂ ਰੋਜ਼ਾਨਾ ਹੀ ਸਾਡੇ ਡਿਨਰੀ ਵਾਈਜ਼ ਜੋ ਸਾਡੇ ਬਿਸ਼ਪ ਸਾਹਿਬਾਨ ਵੱਲੋਂ ਹੁਕਮ ਹੋਇਆ ਆ, ਉਸ ਮੁਤਾਬਕ ਸਾਡੀ ਕਲੀਸਿਆ ਆਉਂਦੇ, ਸਾਡੇ ਫਾਦਰ ਸਾਹਿਬ ਆਉਂਦੇ, ਸਿਸਟਰ ਸਾਹਿਬਾਨ, ਲੀਡਰ ਸਾਹਿਬਾਨ, ਸਾਡੇ ਚਰਚਾਂ ਦੇ ਪ੍ਰਧਾਨ, ਕਲੀਸਿਆ ਦੇ ਮੈਂਬਰ ਸਾਹਿਬਾਨ, ਸਾਰਿਆਂ ਵੱਲੋਂ ਹਰ ਇੱਕ ਇੱਕ ਦਿਨ ਜਾ ਕੇ ਐਸਡੀਐਮ ਪੱਟੀ ਜੀ ਨੂੰ ਮੰਗ ਪੱਤਰ ਦਿੱਤਾ ਜਾਂਦਾ ਕਿ ਸਾਨੂੰ ਇਹ ਇਨਸਾਫ ਦਿਵਾਇਆ ਜਾਵੇ। ਕੱਲ੍ਹ ਵੀ ਜਿਹੜਾ ਮਸਲਾ ਸੀ ਇਹ ਅੰਮ੍ਰਿਤਸਰ ਦੇ tarantarn ਦੇ ਵਿੱਚ ਹੋਇਆ, ਉਹਦੇ ਵਿੱਚ ਵੀ ਮੁੜ ਕੇ ਇੱਕਦਮ ਸਾਰੇ ਦੇ ਵਿੱਚ ਬਹੁਤ ਦੁਖੀ ਹਿਰਦਾ ਸੀ, ਸਾਰਿਆਂ ਨੂੰ ਦੁੱਖ ਪਹੁੰਚਿਆ ਵੀ ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਇਸ ਕਰਕੇ ਹਾਈਵੇ ਤੇ ਰੋਡ ਤੇ ਧਰਨਾ ਲਾਉਣਾ ਪਿਆ। ਉਸ ਤੋਂ ਬਾਅਦ ਫਿਰ ਪੁਲਿਸ ਪ੍ਰਸ਼ਾਸਨ ਨੇ, ਕੁਛ ਆਫੀਸਰਾਂ ਨੇ ਇਹ ਵਿਸ਼ਵਾਸ ਦਿਵਾਇਆ ਹੈ ਕਿ ਜਲਦੀ ਹੀ ਅਸੀਂ ਮਤਲਬ ਇਹਨਾਂ ਦੋਸ਼ੀਆਂ ਨੂੰ ਫੜ ਕੇ ਤੇ ਉਹਨਾਂ ਨੂੰ ਸਜ਼ਾ ਦੇਵਾਂਗੇ।
ਕੀ ਲੱਗਦਾ ਹੈ ਕਿ ਜਿਹੜੇ ਉੱਚ ਅਫਸਰ ਨੇ ਜਿਹੜੇ ਤੁਹਾਨੂੰ ਵਾਰ-ਵਾਰ ਵਿਸ਼ਵਾਸ ਦਿਵਾਉਂਦੇ ਕਿ ਦੋਸ਼ੀ ਗ੍ਰਿਫਤਾਰ ਕਰ ਲਏ ਜਾਣਗੇ, ਫਿਰ ਕਿਉਂ ਵਾਰ-ਵਾਰ ਇਸ ਮੰਗ ਪੱਤਰ ਜਾਂ ਧਰਨੇ ਦਿੱਤੇ ਜਾ ਰਹੇ ਨੇ?
ਦੇਖੋ ਜੀ, ਜਿਸ ਦਿਨ ਦਾ ਇਹ ਮਸਲਾ ਹੋਇਆ, ਅੱਜ 24 ਦਿਨ ਹੋ ਚੱਲੇ ਆ। ਠੀਕ ਆ, ਵਿਸ਼ਵਾਸ ਦਵਾਈ ਜਾਂਦੇ ਆ, ਕਿਉਂਕਿ ਅਸੀਂ ਡੀਜੀਪੀ ਸਾਹਿਬ ਕੋ, ਮੁੱਖ ਮੰਤਰੀ ਕੋ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ, ਕਿਉਂਕਿ ਕ੍ਰਿਸਚਨ ਮਾਈਨੋਰਟੀ ਇੱਕ ਇਹੋ ਜਿਹੀ ਮਾਈਨੋਰਟੀ ਆ ਜਿਹੜੀ ਸ਼ਾਂਤੀਪੂਰਨ ਮਾਹੌਲ ਦੇ ਵਿੱਚ ਰਹਿੰਦੀ ਆ, ਇੱਕ ਪੂਰੇ ਸ਼ਾਂਤੀ ਦਾ ਸੰਦੇਸ਼ ਦਿੰਦੀ ਆ ਤੇ ਇੱਕ ਦੂਜੇ ਨਾਲ ਪਿਆਰ ਰੱਖਦੀ ਆ। ਦੁੱਖ ਇਸ ਚੀਜ਼ ਦਾ ਆ ਕਿ ਜਿਹੜੀ ਸਾਡੇ ਮਨ ਨੂੰ ਠੇਸ ਪਹੁੰਚੀ ਆ ਪੂਰੇ ਵਰਲਡ ਤੱਕ, ਇਸ ਕਰਕੇ ਸਾਡੇ ਕ੍ਰਿਸਚਨ ਭਾਈਚਾਰੇ ਦੇ ਇੱਕ ਇੱਕ ਮੈਂਬਰ ਦੇ ਵਿੱਚ ਇਹ ਰੋਸ ਪਾਇਆ ਜਾ ਰਿਹਾ ਕਿ ਸਾਨੂੰ ਅਜੇ ਤੱਕ ਇਨਸਾਫ ਨਹੀਂ ਮਿਲ ਰਿਹਾ। ਜਿੰਨਾ ਚਿਰ ਇਨਸਾਫ ਨਹੀਂ ਮਿਲੇਗਾ, ਇਸੇ ਤਰ੍ਹਾਂ ਸਾਡਾ ਸੰਘਰਸ਼ ਜਾਰੀ ਰਹੇਗਾ।
ਪੁਲਿਸ ਵੱਲੋਂ ਦਾ 1 ਲੱਖ ਰੁਪਈਏ ਦਾ ਇਨਾਮ ਵੀ ਰੱਖਿਆ ਹੋਇਆ ਹੈ, ਐਸਆਈਟੀ ਦਾ ਗਠਨ ਵੀ ਕੀਤਾ ਹੈ, ਹੋਰ ਕੀ ਮੰਗ ਹੈ ਤੁਹਾਡੀ?
ਦੇਖੋ ਜੀ, ਉਹਨਾਂ ਵੱਲੋਂ ਤਾਂ ਆਪਣੀ ਕਾਰਵਾਈ ਕੀਤੀ ਜਾ ਰਹੀ ਹੈ, ਪਰ ਜਿੰਨਾ ਚਿਰ ਸਾਨੂੰ ਕੋਈ ਇਸ ਚੀਜ਼ ਦਾ ਕੋਈ ਨਿਆਂ ਨਹੀਂ ਮਿਲਦਾ, ਓਨਾ ਚਿਰ ਤੇ ਸਾਡੇ 'ਚ ਰੋਸ ਰਹੇਗਾ ਜੀ।
ਬੱਬੂ ਸਰਪੰਚ।
ਤੇ ਕੀ ਅੱਜ ਤੁਸੀਂ ਅੱਜ ਠੱਕਰਪੁਰੇ ਚਰਚ 'ਚ ਪਹੁੰਚੇ ਜੇ, ਕੀ ਮਾਮਲਾ ਹੈ ਤੇ ਕੀ ਗੱਲ ਨੂੰ ਲੈ ਕੇ ਆਏ ਜੇ?
ਅੱਜ ਤੋਂ 23-24 ਦਿਨ ਪਹਿਲਾਂ ਜਿਹੜਾ ਇਹ ਇੱਥੇ ਇਨਸੀਡੈਂਟ ਵਾਪਰਿਆ ਸੀ, ਪ੍ਰਭੂ ਯੀਸ਼ੂ ਮਸੀਹ ਦੇ ਸਟੈਚੂ ਅਤੇ ਮਾਂ ਮਰੀਅਮ ਦੇ ਸਟੈਚੂ ਤੋਂ ਜਿਹੜੇ ਸਿਰ ਕਲਮ ਕੀਤੇ ਗਏ ਸੀ, ਉਸ ਸੰਬੰਧ ਵਿੱਚ ਅਸੀਂ ਅੱਜ ਵੱਖ-ਵੱਖ ਪੈਰਸਾਂ ਤੋਂ ਇੱਥੇ ਆਏ ਹਾਂ। ਤੇ ਸਾਡਾ ਮਸੀਹ ਭਾਈਚਾਰੇ ਦਾ ਸਾਰੇ ਇੱਥੇ ਹੀ ਨਹੀਂ ਪੂਰੇ ਵਰਲਡ 'ਚ ਰੋਸ ਆ ਕਿ ਜਿਹੜਾ ਇਹ ਮਾਹੌਲ ਖਰਾਬ ਕੀਤਾ ਜਾ ਰਿਹਾ ਹੈ ਵੱਖ-ਵੱਖ ਸ਼ਰਾਰਤੀ ਅਨਸਰਾਂ ਵੱਲੋਂ। ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਤੇ ਨਾਲ ਚੇਤਾਵਨੀ ਵੀ ਦਿੰਦੇ ਹਾਂ ਕਿ ਜੇ ਇੱਥੇ ਕੋਈ ਚੰਗਾ ਐਕਸ਼ਨ ਨਾ ਲਿੱਤਾ ਗਿਆ ਤੇ ਇਹਦੇ ਗੰਭੀਰ ਸਿੱਟੇ ਨਿਕਲਣਗੇ, ਜਿਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਏਗੀ।
ਅੱਜ ਕਿਹੜੀ ਮੰਗ ਨੂੰ ਲੈ ਕੇ ਮੈਮੋਰੰਡਮ ਦੇ ਰਹੇ?
ਅੱਜ ਉਸੇ ਮੰਗ ਨੂੰ ਮੈਮੋਰੰਡਮ ਦੇ ਰਹੇ ਹਾਂ ਜਿਹੜਾ ਇਨਸੀਡੈਂਟ ਅੱਜ ਤੋਂ 23-24 ਦਿਨ ਪਹਿਲਾਂ ਵਾਪਰਿਆ ਸੀ, ਕਿਉਂਕਿ 23 ਦਿਨ 24 ਦਿਨ ਨਿਕਲ ਗਏ ਨੇ, ਕੋਈ ਵੀ ਉੱਥੇ ਸਖਤ ਕਾਰਵਾਈ ਉਹਦੇ ਤੇ ਪ੍ਰਸ਼ਾਸਨ ਨੇ ਜਾਂ ਸਰਕਾਰ ਨੇ ਨਹੀਂ ਕੀਤੀ।
ਐਸਆਈਟੀ ਦਾ ਗਠਨ ਤਾਂ ਕੀਤਾ ਹੋਇਆ ਹੈ।
ਐਸਆਈਟੀ ਨੇ ਅੱਜ ਤੱਕ ਕੋਈ ਵੀ ਸਖਤ ਕਾਰਵਾਈ ਨਹੀਂ ਕੀਤੀ, ਕਿਉਂਕਿ ਵੀਡੀਓ ਐਸਸੀਟੀ ਨੂੰ ਵੀ ਦਿੱਤੀ ਹੈ, ਐਸਡੀਐਮ ਸਾਹਿਬ ਨੂੰ, ਸਾਰਿਆਂ ਨੇ ਵੇਖੀ ਆ। ਮੈਂ ਸਮਝਦਾ ਜਦੋਂ ਜਿਹੜੀ ਪੁਲਿਸ ਆ ਸਾਡੀ, ਸਾਨੂੰ ਉਹ 'ਤੇ ਬਹੁਤ ਵਿਸ਼ਵਾਸ ਹੈ ਕਿ ਜਦੋਂ ਵੀਡੀਓ ਸਾਹਮਣੇ ਆਈ ਆ ਤੇ ਅੱਜ ਤੱਕ ਬੰਦੇ ਉਹ ਨਸ਼ਰ ਕਿਉਂ ਨਹੀਂ ਕੀਤੇ ਗਏ? ਵੀਡੀਓ ਉਹਨਾਂ ਦੇ ਕੋਲ ਆ। ਸੋ ਇਸੇ ਸੰਬੰਧ 'ਚ ਅਸੀਂ ਅੱਜ ਮੈਮੋਰੰਡਮ ਪੀਸਫੁਲੀ ਦੇ ਰਹੇ ਹਾਂ। ਜੇਕਰ ਇਹ 'ਤੇ ਕੋਈ ਸਖਤ ਕਾਰਵਾਈ ਨਾ ਹੋਈ ਤੇ ਇਹਦੇ ਫਿਰ ਅਗਲੀ ਕਾਰਵਾਈ ਜੋ ਸਾਡੇ ਫਾਦਰ ਸਾਹਿਬ, ਸਾਡੇ ਬਿਸ਼ਪ ਸਾਹਿਬ ਸਾਡੀਆਂ ਡਿਊਟੀਆਂ ਲਾਉਣਗੇ, ਉਹਦੇ ਤੇ ਅਸੀਂ।
ਹਾਂਜੀ ਸਰ, ਅੱਜ ਦੇ ਈਸਾਈ ਭਾਈਚਾਰੇ ਵੱਲੋਂ ਮੰਗ ਪੱਤਰ ਤੁਹਾਨੂੰ ਦਿੱਤਾ ਗਿਆ ਜੀ।
ਮੈਂ ਅੰਦਰ ਹੀ ਆ ਜਾ, ਆਵਾਜ਼ ਹੀ ਨਹੀਂ ਆਉਣ ਡਈ।
ਇਹ ਈਸਾਈ ਭਾਈਚਾਰੇ ਵੱਲੋਂ ਮੰਗ ਪੱਤਰ ਤੁਹਾਨੂੰ ਦਿੱਤਾ ਗਿਆ, ਕੀ ਵਿਸ਼ਵਾਸ ਦਿਵਾਇਆ ਗਿਆ ਜੀ?
ਇਹ ਮੰਗ ਪੱਤਰ ਕੰਟੀਨਿਊਸਲੀ ਇਹਨਾਂ ਨੇ ਅੱਜ ਚੌਥੇ ਦਿਨ ਦਿੱਤਾ ਹੈ। ਅਸੀਂ ਕੱਲ ਦੀ ਜਿਹੜੀ ਹੈਗੀ ਹੈ ਪੁਲਿਸ ਵੱਲੋਂ ਸਪੀਡ ਅਪ ਕੀਤਾ ਗਿਆ ਹੈ ਔਰ ਹਰ ਇੱਕ ਪਿੰਡ ਦੇ ਵਿੱਚ, ਏਰੀਏ ਦੇ ਜਿੰਨੇ ਵੀ ਆਪਣੇ ਪਿੰਡ ਹੈ ਪੱਟੀ ਦੇ ਨਾਲ, ਉੱਥੇ ਰਾਤ ਨੂੰ ਪੋਸਟਰ ਲਗਾਏ ਗਏ ਆ 1 ਲੱਖ ਰੁਪਏ ਦੇ ਇਨਾਮ ਵਾਲੇ ਵੀ ਜਿਹੜਾ ਵੀ ਜਿਹੜਾ ਇਹਨਾਂ ਬਾਰੇ ਦੱਸੇਗਾ, ਜਿਨ੍ਹਾਂ ਨੇ ਇਹ ਕੰਮ ਕੀਤਾ, ਉਹਨਾਂ ਨੂੰ 1 ਲੱਖ ਰੁਪਈਆ ਇਨਾਮ ਦਿੱਤਾ ਜਾਏਗਾ। ਰਾਤ ਦੀ ਥੋੜ੍ਹਾ ਸਪੀਡ ਅਪ ਹੋਇਆ ਕੰਮ ਤੇ ਉਮੀਦ ਹੈ ਕੁਝ ਕਲੂ ਵੀ ਮਿਲੇ ਆ ਵੀ ਜਲਦੀ ਇਹਦੇ ਬਾਰੇ ਸੱਚਾਈ ਜਿਹੜੀ ਸਾਹਮਣੇ ਆ ਜਾਏ।
ਕਿ ਲੋਕਾਂ 'ਚ ਸਰ ਰੋਸ ਦਿਨ ਬ ਦਿਨ ਵੱਧਦਾ ਜਾ ਰਿਹਾ, ਉਹਨਾਂ ਦਾ ਦੋਸ਼ ਹੈ ਕਿ ਨਾ ਤਾਂ ਐਸਆਈਟੀ ਨੇ ਅਜੇ ਤੱਕ ਬੰਦੇ ਫੜੇ ਆ ਤੇ ਨਾ ਹੀ ਪੁਲਿਸ ਕੋਈ ਕਾਰਵਾਈ ਕਰ ਰਹੀ ਹੈ।
ਐਸਆਈਟੀ ਦੀ ਜਿਹੜੀ ਹੈ ਉਹ ਸੀਕ੍ਰੇਟ ਹੁੰਦੀ ਹੈ, ਉਹਦੇ ਤੇ ਮੈਂ ਕਮੈਂਟਸ ਕਰ ਨਹੀਂ ਸਕਦਾ। ਬਾਕੀ ਅਸੀਂ ਸਰਕਾਰ ਨੂੰ ਵੀ ਇਹ ਮੰਗ ਪਹੁੰਚਾ ਦਿੱਤੀ ਹੈ ਕਿ ਭਾਈਚਾਰੇ 'ਚ ਬਹੁਤ ਜ਼ਿਆਦਾ ਰੋਸ਼ ਹੈ ਤੇ ਜਲਦੀ ਤੋਂ ਜਲਦੀ।